ਕੀ ਕੀ ਨਾਮ ਤੁਹਾਡਾ ਜੀ?
ਪਰਮਜੀਤ ਕੌਰ।
ਕਿੱਥੋਂ ਆਏ ਤੁਸੀਂ?
ਅਸੀਂ ਗਾਂਧੀ ਨਗਰ।
ਜੀ, ਕਿੰਨੇ ਵਾਰਡ ਨੰਬਰ ਤੋਂ?
ਇਹ ਇੱਕ ਨੰਬਰ ਵਾਰਡ ਤੇ ਦਸ ਨੰਬਰ ਗਲੀ ਵਿੱਚ।
ਜੀ, ਤੁਹਾਨੂੰ ਕੀ ਮੁਸ਼ਕਲਾਂ ਕੀ ਆ ਰਹੀਆਂ ਹੈ?
ਮੁਸ਼ਕਲ ਬਸ ਸਾਰਿਆਂ ਦੇ ਨਾਲ ਹੀ ਆ ਕਿ ਜਦੋਂ ਇਹ ਗਲੀ ਦਾ ਕੰਮ ਰੁਕ ਜਾਂਦਾ ਆ, ਉਹਦੇ ਨਾਲ ਬਹੁਤ ਜ਼ਿਆਦਾ ਦਿੱਕਤ ਆ।
ਜੀ। ਜੀ ਜੀ
ਇਹ ਹਨੇਰੇ ਸਨੇਰੇ ਕੰਮ ਤੇ ਜਾਣਾ ਜਾਂ ਆਉਣਾ ਆ, ਕੋਈ ਵੀ ਗੈਸਟ ਸਾਡੇ ਆਉਂਦੇ ਆ, ਅਸੀਂ ਬਹੁਤ ਜ਼ਿਆਦਾ ਜਾਣੀ ਦਿੱਕਤਾਂ ਦਾ ਸਾ- ਸਾਨੂੰ ਕਰਨਾ ਪੈਂਦਾ ਸਾਹਮਣਾ। ਅਸੀਂ ਇਹ ਚਾਹੁੰਦੇ ਆ ਕਿ ਜੇ ਇਹ ਰੋਡ ਬਣਨ ਲੱਗਾ ਆ, ਪਲੀਜ਼ ਇਹ ਬਣ ਜਾਵੇ। Thank you so much ਸਾਰਿਆਂ ਦਾ।
ਓਕੇ ਜੀ।
ਸੁਸ਼ਮਾ।
ਹਾਂਜੀ।
ਮੈਮ, ਕੀ ਮਾਮਲਾ ਕੀ ਹੈ ਸਾਰਾ ਸਰ?
ਅ, ਭਾਜੀ, ਜਿੱਦਾਂ ਇੱਥੇ ਸਾਡੀ ਗਲੀ ਦਾ ਇੰਨਾ ਬੁਰਾ ਹਾਲ ਆ, ਮਤਲਬ ਲੰਘਣਾ ਵੀ ਬਹੁਤ ਮੁਸ਼ਕਿਲ ਆ ਤੇ ਗੱਡੀਆਂ, ਬਾਈਕ।
ਜੀ ਜੀ ਕਿਹੜੀ ਗਲੀ 'ਚ, ਕੀ ਵਾਰਡ ਨੰਬਰ ਜੀ?
ਸੱਤ ਨੰਬਰ 'ਚ।
ਜੀ ਜੀ ਇੱਕ ਨੰਬਰ।
ਹਾਂਜੀ, ਅਸੀਂ ਇੱਕ ਨੰਬਰ ਵਾਰਡ ਆ। ਹਾਂਜੀ, ਅਸੀਂ ਰਹਿੰਦੇ ਸੱਤ ਨੰਬਰ 'ਚ ਆ।
ਜੀ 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 ਜੀ
ਜਿੱਦਾਂ ਕਿਸੇ ਦੀ ਬਾਈਕ, ਐਕਟਿਵਾ ਲੰਘਣੀ ਆ, ਬੜੀ ਮੁਸ਼ਕਲ ਆ, ਲੋਕ ਫਿਸਲ ਕੇ ਡਿੱਗਦੇ ਜਦੋਂ ਮੀਂਹ ਪੈਂਦਾ ਆ।
ਜੀ ਜੀ ਜੀ
ਪਰ ਉਹ ਕਹਿੰਦੇ ਅਸੀਂ ਗਲੀ ਨਹੀਂ ਬਣਨ ਦੇਣੀ। ਮਤਲਬ ਸਾਨੂੰ ਕੋਈ ਦਿੱਕਤ ਨਹੀਂ, ਅਸੀਂ ਕਹਿੰਦੇ ਗਲੀ ਬਣੇ, ਲੋਕਾਂ ਦੀਆਂ ਗੱਡੀਆਂ ਨਿਕਲਣ, ਬਸ ਅਹ, ਐਕਟਿਵਾ, ਬੱਚਿਆਂ ਦੇ ਸਕੂਲ ਬੱਸਾਂ ਨਹੀਂ ਆ ਰਹੀਆਂ।
ਜੀ
ਸਭ ਤੋਂ ਵੱਡੀ ਗੱਲ, ਮੇਨ ਰੋਡ ਤੇ ਸਾਰਿਆਂ ਨੂੰ ਚੜਾਉਣ ਜਾਣਾ ਪੈਂਦਾ ਆ ਤੇ ਉਹਦੇ ਕਰਕੇ ਤੇ ਉਹ WhatsApp ਤੇ ਇੱਕ ਆਡੀਓ ਪਾ ਰਹੇ ਆ ਸਾਰਿਆਂ ਨੂੰ, ਜਿਹੜੇ ਕਹਿੰਦੇ ਸ਼ਰਾਰਤੀ ਅਨਸਰ ਵਾ ਵੀ ਉਹ ਮਤਲਬ ਬਣਨ ਨਹੀਂ ਦਿੰਦੇ।
ਜੀ ਜੀ ਹਾਂਜੀ ਜੀ ਜੀ
ਅਸੀਂ ਕਹਿੰਦੇ ਬਣੇ ਗਲੀ, ਉਹ ਕਹਿੰਦੇ ਆ ਅਸੀਂ ਬਣਨ ਨਹੀਂ ਦੇਣੀ।
ਜੀ ਜੀ ਜੀ
ਪਰ ਅਸੀਂ ਚਾਹੁੰਦੇ ਆ ਵੀ ਉਹ ਗਲੀ ਬਣੇ, ਇਹ ਸਾਰਿਆਂ ਨੂੰ ਸਹੂਲਤ ਹੋਵੇ।
ਤਾਂ ਕਿ ਕਿਸੇ ਬੱਚੇ ਨੂੰ, ਬਜ਼ੁਰਗ ਨੂੰ ਕੋਈ ਨੁਕਸਾਨ ਨਾ ਹੋ ਸਕੇ।
ਹਾਂਜੀ ਹਾਂਜੀ, ਕਿਉਂਕਿ ਸਾਡੇ ਸਾਹਮਣੇ ਐਕਟਿਵਾ ਵਾਲੇ ਇੱਕ ਆਂਟੀ ਅੰਕਲ ਆਉਂਦੇ ਦੁੱਧ ਲੈ ਕੇ, ਸਾਡੇ ਸਾਹਮਣੇ ਡਿੱਗੇ ਆ ਉਹ ਚਿੱਕੜ ਦੇ ਵਿੱਚ, ਤੇ ਕਿਸੇ ਵੀ ਬਜ਼ੁਰਗ ਦੇ, ਬੱਚਿਆਂ ਦੇ, ਸਾਡੇ ਵੀ ਸੱਟ ਲੱਗ ਸਕਦੀ ਆ ਨਾ।
ਜੀ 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 ਕੋਈ ਵੀ ਜਾਨੀ ਮਾਲੀ ਹਾਦਸਾ ਹੋ ਸਕਦਾ।
ਹਾਂ, ਮਤਲਬ ਅਸੀਂ ਸਾਰੇ ਹੀ ਗਲੀ ਵਾਲੇ ਕਹਿੰਦੇ ਵੀ ਮੇਨ ਗਲੀ ਜ਼ਰੂਰ ਬਣੇ।
ਪੂਰਾ ਸਾਲ ਹੀ ਹੋ ਗਿਆ, ਬਹੁਤ ਐਤਕੀ ਬਹੁਤ ਔਖੇ ਰਹੇ ਆ।
ਬਹੁਤ ਮੁਸ਼ਕਲ ਆ ਸਾਨੂੰ, ਬਹੁਤ ਜ਼ਿਆਦਾ, ਵੀ ਅਸੀਂ ਸਾਰੇ ਇਹੀ ਚਾਹੁੰਦੇ
ਜੀ,
ਜਿਹੜੀ ਆਪਣੀ
ਆ।
ਠੀਕ ਹੈ ਜੀ, ਬਸ।
ਗਾਂਧੀ ਨਗਰ ਦੀ ਕਮੇਟੀ ਬਣੀ ਆ, ਉਹ ਕੀ ਪਤਾ ਤੁਹਾਨੂੰ?
ਨਹੀਂ ਸਾਨੂੰ।
ਜੀ ਜੀ ਮੈਮ, ਕੀ ਮਾਮਲਾ ਕੀ ਹੈ ਮੈਡਮ ਸਾਰਾ?
ਮਾਮਲਾ ਇਹੀ ਜਿਹੜੇ ਮਤਲਬ ਸੁਸ਼ਮਾ ਕੁਮਾਰੀ, ਇੱਕ ਨੰਬਰ ਵਾਰਡ।
ਪਹਿਲਾਂ ਤੁਹਾਡਾ ਨਾਮ ਕੀ ਹੈ ਜੀ? ਕਿੰਨੇ ਵਾਰਡ ਨੰਬਰ ਤੋਂ? ਕੀ ਐਮਸੀ ਤੁਸੀਂ?
ਹਾਂਜੀ, ਐਮਸੀ, ਮੌਜੂਦਾ ਐਮਸੀ।
ਜੀ, ਮੌਜੂਦਾ ਐਮਸੀ ਹੈ ਨਾ ਜੀ।
ਹਾਂਜੀ।
ਜੀ, ਕੀ ਇਹ ਮਾਮਲਾ ਹੈ ਕਿ ਸਾਰਾ ਜੋ ਇੰਨਾ ਪਰੇਸ਼ਾਨੀਆਂ ਆ ਰਹੀਆਂ ਆ?
ਮਾਮਲਾ ਤੇ ਬੀਬੀਆਂ ਨੇ ਤੁਹਾਨੂੰ ਦੱਸਿਆ, ਜਨਤਾ ਨੇ ਦੱਸਿਆ, ਹੈਨਾ।
ਹਾਂਜੀ।
ਮਾਮਲਾ ਕੁਛ ਵੀ ਨਹੀਂ ਹੈਗੇ, ਦੋ ਤਿੰਨ ਬੰਦੇ ਜਿਹੜੇ ਸ਼ਰਾਰਤੀ ਹੈ।
ਜੀ ਜੀ
ਇਹ ਮੈਨੂੰ ਸਮਝ ਨਹੀਂ ਆਉਂਦੀ, ਇਹ ਪਹਿਲਾਂ ਵੀ ਸ਼ਰਾਰਤਪਣਾ ਕਰਦੇ ਸੀ, ਹੁਣ ਵੀ ਸ਼ਰਾਰਤਪਣਾ ਕਰ ਰਹੇ ਆ। ਮੈਨੂੰ ਸਮਝ ਨਹੀਂ ਆਉਂਦੀ ਤੇ ਇਹ ਕੀ ਚਾਹੁੰਦੇ ਨੇ।
ਜੀ
ਕੱਲ ਵੀ ਇਹਨਾਂ ਨਾਲ ਮੇਰੀ ਗੱਲ ਹੋਈ ਸੀਗੀ ਤੇ ਕਹਿ ਰਹੇ ਨਹੀਂ ਜੀ, ਆਪਾਂ ਕੋਈ ਵੀ ਇੱਦਾਂ ਦਾ ਕੰਮ ਨਹੀਂ ਚਾਹੁੰਦੇ।
ਜੀ ਜੀ
ਤੇ ਉਸ ਤੋਂ ਬਾਅਦ ਚਾਰ ਕੁ ਵਜੇ ਨਾਲ ਇਹਨਾਂ ਨੇ ਨਾ ਮਤਲਬ ਮਤਲਬ ਬੋਲ ਕੇ ਤੇ ਸਾਰੇ ਗਰੁੱਪਾਂ 'ਚ ਕਹਿ ਦਿੱਤਾ ਉਹ, ਹਾਂ, ਆਡੀਓ ਪਾਏ ਤੇ ਹਾਂ ਤੇ ਆਪਾਂ ਕਰਨਾ ਨਹੀਂ ਚਾਹੁੰਦੇ।
ਆਡੀਓ ਵਾਇਰਲ ਕੀਤੀ ਹੈ। ਜੀ
ਫਿਰ ਵਿੱਚ ਇਹ ਵੀ ਕਹਿ ਰਹੇ ਆ, ਆਪਾਂ ਇਹ ਕਰਨਾ ਕਰ ਰਹੇ ਆ, ਤੁਸੀਂ ਇਕੱਠੇ ਹੋਵੋ। ਇਹਨਾਂ ਨਾਲ ਜਦ ਪਤਾ ਹੀ ਹੈ ਤਾਂ ਜਨਤਾ ਨੇ ਹੁਣ ਤੁਹਾਨੂੰ ਦੱਸ ਹੀ ਦਿੱਤਾ ਤੇ ਜਨਤਾ ਕੀ ਚਾਹੁੰਦੀ ਹੈ।
ਜੀ ਜੀ
ਇਹ ਜੋ ਵੀ ਕਰ ਰਹੇ ਆ ਗਲਤ ਕਰ ਰਹੇ ਆ। ਦੂਜੀ ਗੱਲ, ਇਹਦੇ ਨਾਲ ਤਿੰਨ ਚਾਰ ਹੈਗੇ ਆ, ਇਹ ਕਹਿੰਦਾ ਸਾਡੀ ਕੋਈ ਮਤਲਬ ਕਮੇਟੀ ਬਣੀ ਆ, ਇਹਨੂੰ ਪਤਾ ਲੱਗੇ।
ਜੀ
ਮੈਂ ਪੁੱਛਣਾ ਚਾਹੁੰਦੀ ਆ ਕਿਹੜੀ ਕਮੇਟੀ ਆ। ਬਾਕੀ ਕੋਈ ਇਹ ਆਪਣੇ ਸੁਸ਼ੀਲ।
ਜੀ ਜੀ।
ਸੁਸ਼ੀਲ ਸਰਕਾਰੀ ਜੋਬ ਕਰਦਾ ਆ।
ਹਾਂਜੀ।
ਉਹ ਜਿੰਨੇ ਮਤਲਬ ਗਾਂਹ ਗਾਂਹ ਸ਼ੇਅਰ ਕੀਤੀ ਹੈ, ਮੈਂ ਉਹਨੂੰ ਪੁੱਛਣਾ ਚਾਹੁੰਦੀ ਆ ਤੇ ਤੂੰ ਸਰਕਾਰੀ ਮੁਲਾਜ਼ਮ ਆ, ਤੈਨੂੰ ਸਰਕਾਰੀ ਕੰਮਾਂ ਵਿੱਚ ਆਉਣ ਦੀ ਕੋਈ ਲੋੜ ਨਹੀਂ। ਜੇ ਤੂੰ ਆਉਣਾ ਚਾਹਨਾ ਤੇ ਸਰੇਆਮ ਮੇਰੇ ਨਾਲ ਸਾਹਮਣੇ ਆਣ ਕੇ ਗੱਲ ਕਰ।
ਜੀ।
ਸਰਕਾਰੀ ਕੰਮ ਚੱਲਦੇ ਆ, ਉੱਥੇ ਆਣ ਕੇ ਸਾਹਮਣੇ
ਨਹੀਂ, ਉਹਨਾਂ ਵੱਲੋਂ ਕੀ ਕੁਛ ਕੋਈ ਗੱਲਬਾਤ ਕਹੀ ਹੈ ਤੁਹਾਨੂੰ?
ਗੱਲਬਾਤ ਉਹਨਾਂ ਨੇ ਮੈਨੂੰ ਕੁਛ ਨਹੀਂ ਕਹੀ, ਜਿਹੜੀ ਜੇ ਦੋਸ਼ ਲਾਉਂਦੇ, ਹਾਂਜੀ, ਉਹਨੇ ਮਤਲਬ ਵਾਇਰਲ ਕੀਤੀ ਹੈ।
ਜਿਹੜੀ ਆਡੀਓ, ਹਾਂਜੀ, ਵਾਇਰਲ ਕੀਤੀ ਹੈ। ਜੀ ਜੀ।
ਹਾਂਜੀ, ਇਹ ਸਰਕਾਰੀ ਮੁਲਾਜ਼ਮ।
ਇਸ ਸੰਬੰਧੀ ਫਿਰ ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ?
ਨਹੀਂ, ਮੇਰੀ ਹੋਈ ਨਹੀਂ, ਮੈਂ ਸੁਣੀ ਆ, ਅੱਜ ਹੀ ਸੁਣੀ ਆ ਮੈਂ ਉਹਨਾਂ ਦੀ ਖਬਰ, ਲੇਕਿਨ ਉਹ ਜੋ ਵੀ ਕਰ ਰਿਹਾ ਗਲਤ ਕਰ ਰਿਹਾ।
ਜੀ ਜੀ। ਜੀ
ਮੈਂ ਚਾਹੁੰਦੀ ਆ ਤੇ ਉਹ ਸਰਕਾਰੀ ਮੁਲਾਜ਼ਮਾਂ ਨੂੰ ਨਹੀਂ ਆਉਣਾ ਚਾਹੀਦਾ। ਜਿੱਦਾਂ ਵਾਇਰਲ ਕਰ ਰਿਹਾ ਨਾ, ਉਹਦੇ ਤੇ ਮੈਂ ਐਕਸ਼ਨ ਲੈ ਸ- ਲੈਣਾ ਆ।
ਜੀ ਜੀ ਬਿਲਕੁਲ ਜੀ, ਬਿਲਕੁਲ ਜੀ।
ਹਾਂ, ਮੈਂ ਐਸਡੀਐਮ ਨੂੰ ਵੀ ਕਹਿਣਾ ਚਾਹ
ਮੈਂ ਹੁਣ ਕਹਿਣ ਤਾਂ ਲੱਗੀ ਆ, ਪਰ ਦੁੱਖ ਲੱਗਣਾ ਸਾਰਿਆਂ ਨੂੰ, ਕਿਉਂਕਿ ਮੈਂ ਹੈਗੀ ਆ ਨਕਾਰੀ ਜਿਹੀ ਜਨਾਨੀ। ਕਹਿਣ ਦਾ ਮਤਲਬ ਇਹ ਆ ਭਈ ਜੇ ਤਾਂ ਕੋਈ ਬੰਦਾ ਕੰਮ ਕਰਨ ਲੱਗਦਾ ਫੇਰ ਤਾਂ ਦੁਨੀਆ ਕਰਨ ਨਹੀਂ ਦਿੰਦੀ, ਜੇ ਕੋਈ ਨਹੀਂ ਕਰਦਾ ਫੇਰ ਜੀ ਵੋਟਾਂ ਲੈ ਲਈਆਂ, ਕੰਮ ਕੀਤਾ ਨਹੀਂ, ਫਲਾਨੇ ਨੇ ਨਹੀਂ ਕੀਤਾ, ਢਿਮਕੜੇ ਨੇ ਨਹੀਂ ਕੀਤਾ।
ਹਾਂਜੀ। ਜੀ
ਫੇਰ ਹੁਣ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਭਈ ਕਰਨ ਦੇ ਵਿੱਚ ਦੁਨੀਆ ਨੂੰ ਸੁੱਖ ਆ ਜਾਂ ਨਾ ਕਰਨੇ 'ਚ ਸੁੱਖ ਆ।
ਜੀ ਜੀ।
ਕਹਿਣ ਦਾ ਮਤਲਬ ਮੇਨ ਇਹ ਆ। ਹੁਣ ਪਤਾ ਕੀ ਆ, ਜਿਹੜੇ ਚੱਲ ਜਵਾਨ ਆ ਉਹ ਤਾਂ ਧੱਕੇ ਨਾਲ ਨਿਕਲ ਜਾਂਦੇ ਆ, ਜਿਹੜੇ ਬੁੱਢੇ ਆ ਨਾ ਦੁੱਖ ਤਾਂ ਉਹਨਾਂ ਨੂੰ ਆ ਜਿਨ੍ਹਾਂ ਤੇ ਤੁਰ ਨਹੀਂ ਹੁੰਦਾ ਹੈ।
ਜੀ। ਹਾਂਜੀ। ਜੀ, ਬਿਲਕੁਲ ਜੀ।
ਤੇ ਕਹਿਣ ਦਾ ਮਤਲਬ ਇਹ ਆ ਵੀ ਅਸੀਂ ਇਹ ਕਹਿੰਦੇ ਆ ਬੱਚੇ ਬੁੱਢੇ ਜਵਾਨ ਸਾਰੇ ਠੀਕ ਠਾਕ ਰਹਿਣ, ਆਪਣੇ ਘਰਾਂ 'ਚ ਰਾਜੀ ਖੁਸ਼ੀ ਰਹਿਣ। ਜੋ ਕੋਈ ਕਰਨ ਲੱਗਾ, ਜੋ ਕੋਈ ਕੰਮ ਬਣਾਉਣ ਲੱਗਾ ਤਾਂ ਉਹਨੂੰ ਬਣਨ ਦਿਓ, ਉਹਨੂੰ ਤੋੜ ਫੋੜ ਨਾ ਕਰੋ, ਤਾਂ ਉੱਚੀਆਂ ਲੰਮੀਆਂ ਗੱਲਾਂ ਨਾ ਕਰੋ, ਲੜਾਈਆਂ ਵਾਲੇ ਸਾਧਨ ਨਾ ਖੜੇ ਕਰੋ।
ਜੀ ਜੀ
ਕਹਿਣ ਦਾ ਮਤਲਬ ਇਹ ਆ ਭਈ ਖੁਸ਼ੀ ਬਹੁਤ ਜ਼ਿਆਦਾ ਅੱਤ ਦੀ ਖੁਸ਼ੀ ਆ ਕਿ ਸੜਕ ਬਣਨ ਲੱਗੀ ਆ।
ਸਾਲ ਹੋ ਗਿਆ ਪੂਰੀ, ਬਹੁਤ
ਜੀ। ਇਹ ਕਾਫੀ ਕਿੰਨੇ ਟਾਈਮ ਤੋਂ ਇਹ ਕਿੰਨੇ ਟਾਈਮ ਤੋਂ ਇਹ ਰੋਡ ਨਹੀਂ ਬਣਿਆ?
ਜਦੋਂ ਕੰਮ ਸ਼ੁਰੂ ਕਰੀਏ, ਜਦੋਂ ਇਹਨੂੰ ਸਾਲ ਤੇ ਉੱਤੇ ਹੀ ਹੋ ਗਿਆ, ਡੇਢ ਸਾਲ ਹੋ ਗਿਆ, ਡੇਢ ਸਾਲ ਹੋ ਗਿਆ ਜੀ।
ਸਾਲ ਤੋਂ ਉੱਪਰ ਹੋ ਗਿਆ। ਬੜੀ ਤੰਗੀ ਕੱਟੀ ਐਤਕੀ ਸਾਲ।
ਜੀ
ਹਾਂ, ਕਿਉਂਕਿ ਪਹਿਲਾਂ ਜਦੋਂ ਵੋਟਾਂ ਬਣੀਆਂ ਨਾ, ਪਿੱਛੇ ਵੋਟਾਂ ਪਈਆਂ, ਉਦੋਂ ਇਹ ਸੜਕ ਬਣੀ ਸੀ, ਬੜੀ ਵਧੀਆ ਸੜਕ ਬਣੀ ਸੀਗੀ।
ਜੀ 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 ਜੀ। ਜਿਵੇਂ ਕਿ ਤੁਸੀਂ ਤੁਸੀਂ ਇੱਥੋਂ ਦੇ ਜ਼ਿਆਦਾ ਪੁਰਾਣੇ ਆ, ਤੁਹਾਡੇ ਹਿਸਾਬ ਨਾਲ ਕਿੰਨੇ ਕੁ ਵਾਰੀ ਇਹ ਬਣ ਚੁੱਕੀ ਆ ਜਾਂ ਕਿੰਨੀ ਵਾਰੀ ਬਣੀ ਹੈ?
ਉਹ ਤੋਂ ਬਾਅਦ ਹੁਣ ਫੇਰ ਬਣੀ ਤਾਂ ਪਹਿਲਾਂ ਇੱਕ ਵਾਰੀ, ਹੁਣ ਦੂਜੀ ਵਾਰੀ, ਦੂਜੀ ਵਾਰੀ ਬਣਨੀ ਹੈ।
ਦੂਜੀ ਵਾਰੀ। ਜੀ ਜੀ
ਹਾਂਜੀ,
ਚਲੋ ਕੋਈ ਨਹੀਂ, ਕੋਈ ਨਹੀਂ, ਉਹ ਰਹਿਣ ਦਿਓ।
ਜੀ ਜੀ
ਪਹਿਲਾਂ ਤਾਂ ਜਦੋਂ ਪਲਾਟ ਕੱਟੇ ਸੀ, ਜਦੋਂ ਉਹਨੇ ਆਪਣੇ ਹਿਸਾਬ ਦੇ ਨਾਲ ਕੀਤਾ ਸੀਗਾ, ਸੜਕਾਂ ਬਣਾਈਆਂ ਸੀਗੀਆਂ।
ਜੀ
ਕਹਿਣ ਦਾ ਮਤਲਬ ਇਹ ਆ ਵੀ ਜਦੋਂ ਵਸੋਂ ਹੋਈ, ਵਸਨੀਕ ਹੋਈ ਆ, ਉਹ ਤੋਂ ਬਾਅਦ ਇਹ ਦੂਜੀ ਵਾਰੀ ਬਣਨ ਲੱਗੀ ਆ।
ਜੀ ਜੀ। ਠੀਕ।
ਹਾਂ, ਕਹਿਣ ਦਾ ਮਤਲਬ ਇਹ ਆ। ਪਰ ਸਾਨੂੰ ਤਾਂ ਇਸ ਗੱਲ ਦਾ ਬਹੁਤ ਜ਼ਿਆਦਾ ਦੁੱਖ ਆ, ਜਿਹੜੇ ਬੰਦੇ ਕੰਮ ਨਹੀਂ ਕਰਨ ਦਿੰਦੇ ਉਹਨਾਂ ਦੇ ਉੱਤੇ ਕੋਈ ਐਕਸ਼ਨ ਚੱਕਿਆ ਜਾਵੇ, ਜਿਹੜੀ ਗੱਲ ਆ ਮੇਨ। ਹਾਂ, ਕਿਉਂ ਨਹੀਂ ਬੰਦਾ ਕੋਈ ਕੰਮ ਕਰਨ ਦਿੰਦਾ? ਆਪ ਮੋਹਰੇ ਹੋਣਾ ਨਹੀਂ, ਕਿਸੇ ਨੂੰ ਹੋਣ ਦੇਣਾ ਨਹੀਂ, ਮੈਂ ਖਾਣਾ ਨਹੀਂ ਤੈਨੂੰ ਮੈਂ ਖਾਣ ਦੇਣਾ ਨਹੀਂ।
ਤੁਸੀਂ ਕੰਮ ਨੂੰ ਰੋਕੋ ਨਾ, ਕੰਮ ਹੋ ਲੈਣ ਦਿਓ।
ਜੀ
ਸਾਰੇ ਕੰਮ ਤੁਹਾਡੇ ਹਿਸਾਬ ਨਾਲ ਹੋਣਗੇ, ਕੰਮ ਪੂਰੇ ਜਿੱਦਾਂ ਵੀ ਠੇਕੇ ਦੇ ਵਿੱਚ ਆਇਆ ਉਸ ਤਰ੍ਹਾਂ ਹੀ ਕੰਮ ਹੋਣਗੇ। ਪਰ ਉਹ ਫਿਰ ਵੀ ਅੜਚਣਾ ਪਾ ਰਹੇ ਆ, ਉਹ ਗੱਲ ਨੂੰ ਮੰਨਣ ਦੇ ਲਈ ਤਿਆਰ ਹੀ ਨਹੀਂ ਹੈ। ਉਹ ਉਹਨਾਂ ਦੇ ਮਨ ਦੇ ਵਿੱਚ ਇੱਕੋ ਹੀ ਗੱਲ ਹੈ ਕਿ ਮੇਰੇ ਘਰ ਦੇ ਮੂਹਰੇ ਪਹਿਲਾਂ ਗਲੀ ਬਣੀ, ਉਸ ਤੋਂ ਬਾਅਦ ਮੈਂ ਬਣ ਦੇਣੀ ਆ ਗਲੀਆਂ, ਬਾਕੀ ਨੇ ਤੇ ਮੈਂ ਬਣ ਨਹੀਂ ਦੇਣੀ। ਉਹਦੇ ਅਸ- ਉਹਦਾ ਦਿਮਾਗ ਦੇ ਵਿੱਚ ਗੱਲ ਇਹ ਹੈ, ਪਰ ਮੂੰਹੋਂ ਤਾਂ ਸਿੱਧਾ ਬੋਲ ਨਹੀਂ ਰਿਹਾ, ਪਰ ਲੋਕਾਂ ਦੇ ਪ੍ਰਤੀ ਇਹ ਦੱਸਦਾ ਪਿਆ ਕਿ ਪਹਿਲਾਂ ਮੇਰੇ ਘਰ ਦੇ ਮੂਹਰੇ ਗ- ਗਲੀ ਬਣਾਓ, ਉਸ ਤੋਂ ਬਾਅਦ ਮੈਂ ਦੁਬਾਰਾ ਗਲੀਆਂ ਬਣ ਦੇਣੀਆਂ ਨੇ, ਮੈਂ ਬਣ ਨਹੀਂ ਦੇਣੀਆਂ। ਫਿਰ ਜੇ ਦੇਖੋ, ਇਹ ਗਲੀ ਮੇਨ ਗਲੀ ਹੈ, ਇਹਦੇ ਵਿੱਚ ਸਾਰਿਆਂ ਨੂੰ ਹੀ ਫਾਇਦਾ ਹੈ ਗਲੀ ਦਾ।
ਪੂਰਾ ਗਾਂਧੀ ਨਗਰ ਨੇ ਇਸ ਗਲੀ ਦੇ ਉੱਤੋਂ ਹੀ ਲੰਘਣਾ।
ਜਿਵੇਂ ਕਿ ਮੈਂ ਦੇਖਿਆ ਹੈ ਕਿ ਇੱਕ ਹੋਦੀ ਉਹਨਾਂ ਦੇ ਘਰ ਵਿੱਚ ਬਹੁਤ ਉੱਚੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹ ਇਦਾਂ ਹੈ ਜੀ, ਜਦੋਂ ਹੋਦੀਆਂ ਬਣਾ ਰਹੇ ਸੀਗੇ, ਉਹਨਾਂ ਨੇ ਸੀਵਰੇਜ ਵਾਲਿਆਂ ਨੇ ਕਿਹਾ ਕਿ ਹੋਦੀਆਂ ਇਸ ਲੈਵਲ ਦੀਆਂ ਬਣਨੀਆਂ, ਪਰ ਉਹ ਕਹਿੰਦਾ ਨਹੀਂ, ਮੇਰੇ ਮੈਂ ਜੋ ਕਹਿੰਦਾ ਉਸ ਤਰ੍ਹਾਂ ਬਣਾਓ।
ਜੀ।
ਉਹਨੇ ਦੋ ਰਤੇ ਵਾਧੂ ਚੁਕਾ ਕੇ ਉਹਨਾਂ ਨੇ ਆਪਣੀ ਹੋਦੀ ਉੱਚੀ ਕਰਾਈ।
ਉਸ ਤਰ੍ਹਾਂ ਤਾਂ ਫਿਰ ਸ਼ਹਿਰ ਵਾਸੀਆਂ ਨੂੰ ਬੜਾ ਨੁਕਸਾਨ ਹੋਵੇਗਾ।
ਨੁਕਸਾਨ ਤਾਂ ਹੈਗਾ ਹੀ ਆ ਹੁਣ ਉਹ, ਪਰ ਨਹੀਂ, ਉਹ ਕਹਿੰਦਾ ਜੀ ਮੈਂ ਮੈਂ ਜਾਣਦਾ, ਮੈਨੂੰ ਪਤਾ ਕਿੱਦਾਂ ਬਣਾਉਣਾ, ਤੁਸੀਂ ਇਦਾਂ ਬਣਾਓ।
ਜੀ। ਇਸ ਸੰਬੰਧੀ ਤੁਸੀਂ ਥਾਣਾ ਆਦਮਪੁਰ ਜਾਂ ਐਸਡੀਐਮ ਸਾਹਿਬ ਨੂੰ ਕੋਈ ਐਪਲੀਕੇਸ਼ਨ ਨਹੀਂ ਦਿੱਤੀ?
ਇਹਦੇ ਵਿੱਚ ਅਸੀਂ ਕਮੇਟੀ ਘਰ ਗੱਲ ਕੀਤੀ ਸੀਗੀ, ਫਿਰ ਕਮੇਟੀ ਘਰ ਵਾਲਿਆਂ ਨੇ ਸਾਨੂੰ ਇਹ ਪ੍ਰਧਾਨ ਜੀ ਨੇ ਸਾਨੂੰ ਭਰੋਸਾ ਦਵਾਇਆ ਸੀ ਕਿ ਜਦੋਂ ਗਲੀਆਂ ਬਣਨੀਆਂ, ਲੈਵਲ ਕੱਢ ਕੇ ਬਣਨੀਆਂ, ਜੇ ਗਲੀ ਜਿਹੜੀਆਂ ਹੋਦੀਆਂ ਉੱਪਰ ਆ ਉਹ ਨੀਵੀਆਂ ਕੀਤੀਆਂ ਜਾਣਗੀਆਂ ਜਾਂ ਨੀਵੀਆਂ ਉਹਨੂੰ ਉੱਚੀਆਂ ਕੀਤੀਆਂ ਜਾਣਗੀਆਂ, ਪੂਰਾ ਵਧੀਆ ਤਰੀਕੇ ਨਾਲ ਸੀਮੈਂਟ ਲਾ ਕੇ ਵਧੀਆ ਤਰੀਕੇ ਨਾਲ ਬਣਾਈਆਂ ਜਾਣਗੀਆਂ ਹੋਦੀਆਂ ਵੀ।
ਜੀ। ਕਮੇਟੀ ਘਰ। ਜੀ। ਜੀ।
ਇਹਦੇ ਵਾਸਤੇ ਤੁਸੀਂ ਘਬਰਾਓ ਨਾ, ਜਦੋਂ ਬਣਨੀਆਂ ਗਲੀਆਂ ਉਦੋਂ ਬਣ ਜਾਣਗੀਆਂ।
ਜੀ ਸਰ, ਲਾਸਟ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਗਲੀ ਬਣ ਜਾਏ। ਇਹ ਗਲੀ ਦੇ ਬਣਨ ਦੇ ਨਾਲ ਸਾਰਿਆਂ ਨੂੰ ਸੁਵਿਧਾ ਆ, ਸਾਰਿਆਂ ਦਾ ਫਾਇਦਾ ਆ, ਤੇ ਇਸ ਕਰਕੇ ਮੈਂ ਨਹੀਂ ਚਾਹੁੰਦਾ ਕਿ ਕੋਈ ਵੀ ਕੋਈ ਵੀ ਸਾਡਾ ਗਾਂਧੀ ਨਗਰ ਦਾ ਜੋ ਵੀ ਇੱਥੇ ਰਹਿੰਦੇ ਆ ਵਸਨੀਕ ਹੈ, ਉਹ ਅੜਚਨ ਪਾਉਣ, ਤੇ ਗੰਧ ਇਹ ਗਲੀ ਬਣਨ ਦੇ ਨਾਲ ਸਾਰਿਆਂ ਨੂੰ ਚੰਗਾ ਸੁੱਖ ਦਾ ਸਾਹ ਆਏਗਾ।
ਲਾਭ ਮਿਲੇਗਾ।
ਹਾਂਜੀ, ਲਾਭ ਵੀ ਮਿਲੇਗਾ, ਸੁੱਖ ਦਾ ਸਾਹ ਵੀ ਆਏਗਾ ਤੇ ਲਾਂਘਾ ਵੀ ਵਧੀਆ ਤਰੀਕੇ ਨਾਲ ਹੋਏਗਾ, ਤੇ ਆ ਜਿਹੜੇ ਟੋਏ ਟਿੱਬਿਆਂ ਤੋਂ ਬਚਾਅ ਵੀ ਸਾਡਾ ਹੋ ਜਾਏਗਾ।
ਜੀ ਸਰ, ਅੱਜ ਦਾ ਸਾਰਾ ਮਾਮਲਾ ਕੀ ਹੈ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਗਾਂਧੀ ਨਗਰ ਨਿਵਾਸੀਆਂ ਵੱਲੋਂ ਇੱਥੇ ਆਪਾਂ ਸਾਰੇ ਇਕੱਠੇ ਹੋਏ ਹਾਂ, ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅਸੀਂ ਇਹ ਸੜਕ ਜੋ ਹੈ ਕਾਲੇ ਦੀ ਦੁਕਾਨ ਤੋਂ ਲੈ ਕੇ ਸੀਐਮਸੀ ਦੇ ਘਰ ਤੱਕ ਜੋ ਬਣਨ ਜਾ ਰਹੀ ਹੈ, ਉਹਦਾ ਕੰਮ ਕੁਝ ਲੋਕ ਰੁਕਵਾਉਣਾ ਚਾਹੁੰਦੇ ਆ। ਉਹ ਕਿਉਂ ਰੁਕਵਾਉਣਾ ਚਾਹੁੰਦੇ ਤਾਂ ਸਾਨੂੰ ਸਮਝ ਨਹੀਂ ਲੱਗਦੀ। ਜੋ ਐਮਸੀ ਸਾਹਿਬ ਨੇ ਕੀਤਾ ਆ, ਸੁਸ਼ਮਾ ਜੀ ਨੇ, ਉਹਨੇ ਬਹੁਤ ਵੱਡਾ ਉਪਰਾਲਾ ਕਰਕੇ ਇਹ ਸੜਕ ਬਣਾਉਣ ਲਈ ਆਪਣੀ ਪੂਰੀ ਜਦੋਜਹਿਦ ਦੇ ਤਹਿਤ ਇਹ ਸੜਕ ਬਣਾਉਣ ਲਈ ਕੰਮ ਸ਼ੁਰੂ ਕੀਤਾ ਕਰਵਾਇਆ, ਤੇ ਹੁਣ ਇਸ ਕੰਮ ਨੂੰ ਰੋਕਣ ਵਾਸਤੇ ਦੋ ਚਾਰ ਸ਼ਰਾਰਤੀ ਲੋਕ ਬਿਨਾਂ ਮਤਲਬ ਤੋਂ ਇਸ ਕੰਮ ਦੇ ਵਿੱਚ ਅੜਚਣਾ ਪਾ ਰਹੇ ਨੇ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਕਦੀ ਕੁਛ ਕਹਿ ਰਹੇ ਨੇ, ਕਦੀ ਕੁਛ ਕਹਿ ਰਹੇ, ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾ ਰਹੇ ਨੇ। ਹਜੇ ਸੜਕ ਦੇ ਉੱਤੇ ਗਟਕਾ ਪੈਣਾ ਸ਼ੁਰੂ ਹੋਇਆ ਤੇ ਕਹਿੰਦੇ ਜੀ ਸੁਣੀ ਹੁਣੇ ਚਾਰ ਇੰਚ ਸਾਨੂੰ ਨਾਪ ਕੇ ਦਿਓ। ਇਹ ਕਿਵੇਂ ਪੋਸੀਬਲ ਹੋ ਸਕਦਾ ਹੈ? ਇਹ ਪੋਸੀਬਲ ਹੋ ਸਕਦਾ? ਨਹੀਂ ਹੋ ਸਕਦਾ ਨਾ। ਹਜੇ ਗਟਕਾ ਪੈਣਾ ਸ਼ੁਰੂ ਹੋਇਆ ਆ, ਹਜੇ ਇੱਟ ਲੱਗਣੀ ਆ, ਇੱਟ ਲੱਗਣ ਤੋਂ ਪਹਿਲਾਂ ਘੱਟ ਤੋਂ ਘੱਟ ਇਹ ਆਬਜੈਕਸ਼ਨ ਕਰਨ ਤਾਂ ਫਿਰ ਠੀਕ ਹੈ। ਹਜੇ ਗਟਕਾ ਪਾਉਂਦੇ ਹੀ ਆ, ਪਾਉਂਦੇ ਸਾਰੇ ਕਹਿੰਦੇ ਸਾਨੂੰ ਐਂ ਕਰੋ, ਐਂ ਕਰੋ, ਐਂ ਕਰੋ, ਬਿਨਾਂ ਮਤਲਬ ਤੋਂ ਨਜਾਇਜ਼ ਹੀ ਪਰੇਸ਼ਾਨ ਕਰਦੇ ਜਾ ਰਹੇ ਆ। ਤੇ ਇਹ ਕੰਮ ਨੂੰ ਇੱਥੇ ਇੱਕ ਮੈਂ ਨਾਂ ਨਾਂ ਵੀ ਭਾਵੇਂ ਲੈ ਦਿੰਦਾ ਆ, ਇੱਕ ਬੰਦਾ ਆ ਇੱਕ ਬੰਦਾ ਆ ਗੁਰਨਾਮ ਆ, ਕੋਈ ਐਮਈਐਸ ਤੋਂ ਰਿਟਾਇਰਡ ਹੋਇਆ ਆ, ਉਹ ਵੀ ਮਗਰ ਠੇਕਿਆਂ ਦੇ ਕੰਮ ਕਰਦਾ ਸੀ, ਪਤਾ ਨਹੀਂ ਉਹਨੇ ਉੱਥੇ ਕਿਹੋ ਜਿਹਾ ਕੰਮ ਕੀਤੇ ਆ, ਤੇ ਹੁਣ ਇੱਥੇ ਆਣ ਕੇ ਦੱਸਦਾ ਮੈਨੂੰ ਐਂ ਕਰੋ ਤਾਂ ਐਂ ਕਰੋ, ਉਹੋ ਹੀ ਕੰਮ ਦੇ ਵਿੱਚ ਅੜਚਣਾ ਪਾ ਰਿਹਾ ਹੈ।
ਜੀ ਕੌਣ ਕੌਣ ਪਰੇਸ਼ਾਨ ਕਰਦਾ ਜੀ? ਜੀ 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 ਜੀ। ਜੀ ਉਹਦਾ ਕਿਹੜਾ ਪਿੰਡ ਕਿਹੜਾ?
ਉਹ ਇੱਥੇ ਗਾਂਧੀ ਨਗਰ ਦਾ ਹੀ ਹੈ, ਐਕਸਟੈਂਸ਼ਨ ਦੇ ਵਿੱਚ ਰਹਿੰਦਾ, ਗਾਂਧੀ ਨਗਰ ਐਕਸਟੈਂਸ਼ਨ ਦੇ ਵਿੱਚ ਰਹਿੰਦਾ ਹੈ।
ਜੀ।
ਤੇ ਗਾਂਧੀ ਨਗਰ ਦੇ ਵਿੱਚ ਆਉਣ ਬਿਨਾਂ ਮਤਲਬ ਤੋਂ ਉਹ ਅੜਿੰਗਾ ਪਾ ਰਿਹਾ ਹੈ ਤੇ ਕਦੀ ਕੁਛ ਕਹਿੰਦਾ, ਕਦੀ ਕਦੀ ਕਿੱਧਰ ਰਿਪੋਰਟ ਕਰਦਾ, ਕਦੀ ਕਿੱਧਰ ਰਿਪੋਰਟ ਕਰਦਾ ਹੈ।
ਜੀ।
ਤੇ ਉਹ ਹੁਣ ਜਿਹੜੇ ਕੰਮ ਕਰਾ ਰਹੇ ਆ, ਉਹਨਾਂ ਨੂੰ ਸ਼ਰਾਰਤੀ ਦੱਸਦਾ ਪਿਆ ਹੈ। ਹੁਣ ਦੱਸੋ, ਜਿਹੜੇ ਕੰਮ ਕਰਾ ਰਹੇ ਉਹ ਸ਼ਰਾਰਤੀ ਹੈ, ਜਿਹੜੇ ਕੰਮ ਰੋਕਦੇ ਹੁੰਦੇ ਉਹ ਸ਼ਰਾਰਤੀ ਹੁੰਦੇ ਆ? ਮੈਨੂੰ ਹੁਣ ਇਹ ਸਮਝ ਨਹੀਂ ਲੱਗਦੀ, ਕੰਮ ਕਰਾਉਣੇ ਵਾਲੇ ਸ਼ਰਾਰਤੀ ਹੁੰਦੇ ਜਾਂ ਕੰਮ ਰੁਕਾਉਣੇ ਵਾਲੇ ਸ਼ਰਾਰਤੀ ਹੁੰਦੇ ਆ?
ਜੀ।
ਹਨਾ।
ਤੁਹਾਡੇ ਵੱਲੋਂ ਉਸ ਨੂੰ ਸਮਝਾਇਆ ਗਿਆ ਕਿ ਨਹੀਂ ਜਾਂ ਕੁਝ
ਉਹਨਾਂ ਨਾਲ ਗੱਲਬਾਤ ਹੋਈ ਕੱਲ ਅਸੀਂ।